ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਜਲਦੀ ਤੋਂ ਜਲਦੀ ਮਿਲ ਸਕੇ ਜੀ। ਲਓ ਜੀ, ਅੱਜ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ ਉਹ ਖਾਦੀ ਕਾਟਨ ਸਟੱਫ ਰਹਿਣ ਵਾਲਾ। ਅੱਜ ਦੇ ਜਿਹੜੇ ਸਾਡੇ ਸੂਟ ਲੈ ਕੇ ਆਏ ਆ, ਬੁਟੀਕ ਵਰਕ ਦੇ ਸੂਟ ਰਹਿਣਗੇ ਜੀ ਤੇ ਸਟੱਫ ਇਸ ਤੋਂ ਵੀ ਕੈਮਰਿਕ ਤੋਂ ਵੀ ਵਧੀਆ ਸਟੱਫ ਰਹਿਣ ਵਾਲਾ ਖਾਦੀ ਕਾਟਨ। ਖਾਦੀ ਕਾਟਨ ਦੇ ਵਿੱਚ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਆ। ਪ੍ਰਾਈਸ ਸਿਰਫ ਜੈਨੂਅਨ ਜਿਹੀ ਰਹਿਣ ਵਾਲੀ ਹੈ ਜੀ। ਜਿਹੜਾ ਸੂਟ ਤੁਹਾਨੂੰ ਪਲੇਨ ਮਾਰਕੀਟ ਦੇ ਵਿੱਚੋਂ ਛੇ ਸੌ ਸਾਢੇ ਛੇ ਸੌ ਤੱਕ ਪਲੇਨ ਸੂਟ ਮਿਲਦਾ ਜੀ, ਅੱਜ ਅਸੀਂ ਉਹਨਾਂ ਸੂਟਾਂ ਦੇ ਉੱਤੇ ਤੁਹਾਨੂੰ ਜੈਨੂਅਨ ਜਿਹੀ ਪ੍ਰਾਈਸ ਦੇ ਵਿੱਚ ਵਰਕ ਵਾਲੇ ਸੂਟ ਲੈ ਕੇ ਆਏ ਆ ਜੀ। ਠੀਕ ਹੈ ਜੀ, ਪਹਿਲਾ ਸੂਟ ਚੈੱਕ ਕਰੋ ਜੀ, ਸਟੱਫ ਚੈੱਕ ਕਰ ਸਕਦੇ ਹੋ ਤੁਸੀਂ, ਸਟੱਫ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਿਲਕੁਲ ਪਿਓਰ ਖਾਦੀ ਸਟੱਫ ਰਹਿਣ ਵਾਲਾ। ਨਜ਼ਦੀਕ ਤੋਂ ਚੈੱਕ ਕਰੋ ਸਟੱਫ, ਬਿਲਕੁਲ ਪਿਓਰ ਕਾਟਨ ਖਾਦੀ ਸਟੱਫ ਰਹਿਣ ਵਾਲਾ ਜੀ। ਠੀਕ ਹੈ ਜੀ, ਵਰਕ ਦੇਖੋ, ਬੜਾ ਪਿਆਰਾ ਜਿਹਾ ਵਰਕ ਲੈ ਕੇ ਆਏ। ਤੁਹਾਡੀ ਡਿਮਾਂਡ ਤੇ ਕਾਫੀ ਡਿਮਾਂਡ ਸੀ ਇਹ ਵਾਲੇ ਸੂਟਾਂ ਦੀ, ਦੁਬਾਰਾ ਰਿਪੀਟ ਕੀਤੇ ਆ ਜੀ ਅਸੀਂ। ਤੁਸੀਂ ਇਹਦੇ 'ਚ ਸੈਂਟਰ ਕੱਟ ਵੀ ਪਾ ਸਕਦੇ ਹੋ ਤੇ ਬਾਜ਼ੂ ਵੀ ਬੜੀਆਂ ਪਿਆਰੀਆਂ ਜਿਹੀਆਂ ਵਰਕ ਹੋਈਆਂ ਇਹਦੀਆਂ। ਜਿੰਨੇ ਵੀ ਅਸੀਂ ਸੂਟ ਦਿਖਾਵਾਂਗੇ ਸਭ ਦੀਆਂ ਬਾਜ਼ੂ ਬਣੀਆਂ ਹੋਣਗੀਆਂ ਜੀ। ਠੀਕ ਹੈ, ਇਹਦਾ ਜਿਹੜਾ ਪ੍ਰਾਈਸ ਰਹੂਗਾ ਜੀ ਸਾਢੇ ਸੱਤ ਸੌ ਰਹੂਗਾ ਜੀ। ਦੇਖੋ ਜੀ, ਸਿਰਫ ਖਾਦੀ ਕਾਟਨ ਦਾ ਸੂਟ ਰਹਿ ਰਿਹਾ, ਪ੍ਰਾਈਸ ਵੀ ਤੁਹਾਨੂੰ ਸਾਢੇ ਸੱਤ ਸੌ ਮਿਲ ਰਿਹਾ, ਉਹ ਵੀ ਖਾਦੀ ਦੇ ਵਿੱਚ। ਜੈਨੂਅਨ ਜਿਹੀ ਪ੍ਰਾਈਸ ਹੈ ਜੀ ਸਾਡੀ। ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ, ਚੈੱਕ ਕਰੋ। ਠੀਕ ਹੈ ਜੀ, ਇਹ ਸੀ ਨਿਓਨ ਮਹਿੰਦੀ ਕਲਰ, ਜਿਹੜਾ ਕਾਫੀ ਟ੍ਰੈਂਡ ਦੇ ਵਿੱਚ ਚੱਲ ਰਿਹਾ ਜੀ, ਨਿਓਨ ਮਹਿੰਦੀ ਕਲਰ। ਠੀਕ ਹੈ ਜੀ, ਦੂਸਰਾ ਕਲਰ ਚੈੱਕ ਕਰੋ ਜੀ ਇਹਦੇ ਵਿੱਚ, ਇਹ ਵੀ ਖਾਦੀ ਦੇ ਵਿੱਚ ਰਹੂਗਾ। ਇਹ ਰਹੂਗਾ ਪਿੰਕ ਸ਼ੇਡ ਦੇ ਵਿੱਚ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਇਹ ਵੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਸਕਰੀਨ ਉੱਪਰ ਤੁਸੀਂ ਨੰਬਰ ਮੈਂਸ਼ਨ ਕੀਤਾ ਗਿਆ। ਦੇਖੋ ਜੀ, ਜਿਹੜਾ ਸਟੱਫ ਰਹੂਗਾ ਜੀ ਪਿਓਰ ਖਾਦੀ। ਚੈੱਕ ਕਰੋ ਜੀ ਵਰਕ ਤੇ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰਾ ਜਿਹਾ ਵਰਕ ਰਹਿਣ ਵਾਲਾ ਹੈ, ਪੂਰਾ ਫੁੱਲ ਹੈਵੀ ਵਰਕ ਹੈ ਜੀ। ਦੇਖੋ, ਪੂਰਾ ਫੁੱਲ ਹੈਵੀ ਵਰਕ ਰਹਿਣ ਵਾਲਾ, ਸਟੱਫ ਵੀ ਬਿਲਕੁਲ ਪਿਓਰ ਖਾਦੀ ਰਹਿਣ ਵਾਲਾ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ। ਚੈੱਕ ਕਰੋ ਜੀ, ਕਲਰ ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਬਾਜ਼ੂ ਵੀ ਰੈਡੀ ਹੋਈਆਂ ਇਹਦੀਆਂ, ਉੱਪਰ ਵੀ ਫਲਾਵਰ ਜਾ ਰਿਹਾ। ਦੇਖੋ, ਬੜੇ ਪਿਆਰੇ ਜਿਹੇ ਉੱਪਰ ਤੱਕ ਫਲਾਵਰ ਜਾ ਰਿਹਾ। ਬਹੁਤ ਹੀ ਪਿਆਰਾ ਸੂਟ ਰਹਿਣ ਵਾਲਾ, ਪ੍ਰਾਈਸ ਸਿਰਫ ਰਹਿਣ ਵਾਲੀ ਹੈ ਸਾਢੇ ਸੱਤ ਸੌ। ਠੀਕ ਹੈ ਜੀ, ਸਾਢੇ ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸਟੱਫ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਇਹ ਵੀ ਖਾਦੀ ਦੇ ਵਿੱਚ ਰਹੂਗਾ ਜੀ। ਇਹ ਰਹੂਗਾ ਜੀ ਥੋੜਾ ਜਿਹਾ ਸਕਿਨ ਬੇਸ ਤੇ। ਦੇਖੋ, ਇਹ ਸਕਿਨ ਬੇਸ ਤੇ ਰਹਿਣ ਵਾਲਾ, ਚੈੱਕ ਕਰੋ, ਬੜਾ ਪਿਆਰਾ ਜਿਹਾ ਸੂਟ ਹੈ। ਠੀਕ ਹੈ ਜੀ, ਉੱਪਰ ਤੱਕ ਇਹਦੀਆਂ ਬੂਟੀਆਂ ਜਾ ਰਹੀਆਂ।
ਦੇਖੋ, ਉੱਪਰ ਤੱਕ ਸਭ ਦੀਆਂ ਬੂਟੀਆਂ ਜਾਣਗੀਆਂ ਜੀ। ਬਹੁਤ ਪਿਆਰਾ ਸੂਟ ਰਹੂਗਾ। ਲੈਂਥ ਵਿਡਥ ਜਿੰਨੀ ਮਰਜ਼ੀ ਰੱਖੋ ਤੇ ਬਾਜ਼ੂ ਵੀ ਰੈਡੀ ਆ, ਸਕੈਨ ਬੇਸ ਦੇ ਵਿੱਚ ਰਹਿਣ ਵਾਲਾ। ਦੇਖੋ, ਬਹੁਤ ਪਿਆਰਾ ਸੂਟ ਰਹਿਣ ਵਾਲਾ। ਪ੍ਰਾਈਸ ਸਿਰਫ ਰਹੂਗੀ ਸਾਢੇ ਸੱਤ ਸੌ। ਠੀਕ ਹੈ ਜੀ। ਇੱਕ ਇਹਦੇ ਵਿੱਚ ਆਫ ਵਾਈਟ ਕਲਰ ਦੇ ਵਿੱਚ ਰਹੂਗਾ, ਪਿਓਰ ਖਾਦੀ ਸਟੱਫ ਹੈ ਜੀ। ਦੇਖੋ, ਇਹ ਆਫ ਵਾਈਟ ਵਿੱਚ ਰਹੂਗਾ, ਪਿਓਰ ਖਾਦੀ ਸਟੱਫ ਰਹਿਣ ਵਾਲਾ। ਬਾਜ਼ੂ ਵੀ ਰੈਡੀ ਹੈ ਜੀ, ਤੁਹਾਨੂੰ ਪਹਿਲਾਂ ਦਿਖਾ ਚੁੱਕੇ ਹਾਂ ਬਾਜ਼ੂ। ਠੀਕ ਹੈ, ਪ੍ਰਾਈਸ ਰਹੂਗੀ ਸਾਢੇ ਸੱਤ ਸੌ। ਖਾਦੀ ਦੇ ਵਿੱਚ ਸੂਟ ਆ ਜੀ ਇਹ ਸਾਰੇ। ਠੀਕ ਹੈ ਜੀ। ਦੂਸਰਾ ਸੂਟ ਚੈੱਕ ਕਰੋ ਜੀ, ਸਿੰਧੀ ਵਰਕ ਦੇ ਵਿੱਚ ਰਹੂਗਾ, ਜੋ ਕਾਫੀ ਡਿਮਾਂਡ ਦੇ ਵਿੱਚ ਸੀ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਮਿਲੂਗਾ ਜੀ, ਲਾਈਟ ਜਾਂ ਲਵੈਂਡਰ ਸ਼ੇਡ ਦੇ ਵਿੱਚ। ਬੜਾ ਪਿਆਰਾ ਜਿਹਾ ਸੂਟ ਹੈ। ਦੇਖੋ, ਬਹੁਤ ਪਿਆਰਾ ਸੂਟ ਰਹਿਣ ਵਾਲਾ। ਉੱਪਰ ਤੱਕ ਇਹਦੀਆਂ ਬੂਟੀਆਂ ਜਾ ਰਹੀਆਂ, ਪਿਓਰ ਖਾਦੀ ਸਟੱਫ ਰਹਿਣ ਵਾਲਾ, ਬਿਲਕੁਲ ਕਾਟਨ ਪਿਓਰ ਖਾਦੀ ਖਾਦੀ ਸਟੱਫ ਹੈ ਜੀ। ਠੀਕ ਹੈ ਜੀ, ਕਾਟਨ ਖਾਦੀ ਸਟੱਫ ਹੈ ਜੀ। ਬੜਾ ਪਿਆਰਾ ਜਿਹਾ ਸੂਟ ਹੈ। ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਤੇ ਇਹਦੇ ਵੀ ਬਾਜ਼ੂ ਰੈਡੀ ਹੈ। ਪ੍ਰਾਈਸ ਸਿਰਫ ਸਾਢੇ ਸੱਤ ਸੌ। ਠੀਕ ਹੈ ਜੀ, ਪ੍ਰਾਈਸ ਸਿਰਫ ਸਾਢੇ ਸੱਤ ਸੌ। ਇਹ ਵਾਲੀ ਜਿਹੜੀ ਸੂਟ ਦੀ ਸ਼ਿਪਿੰਗ ਤੁਹਾਨੂੰ ਸੱਠ ਰੁਪਏ ਪੈਣ ਵਾਲੀ ਹੈ, ਕਿਉਂਕਿ ਜਿਹੜਾ ਖਾਦੀ ਸਟੱਫ ਹੁੰਦਾ ਨਾ, ਥੋੜਾ ਹੈਵੀ ਸਟੱਫ ਹੁੰਦਾ ਜੀ, ਇਹਦੀ ਜਿਹੜੀ weight ਆ ਉਹ ਥੋੜਾ ਵੱਧ ਜਾਂਦਾ। ਖਾਦੀ ਹੈ ਜੀ, ਕੈਮਰਿਕ ਥੋੜਾ ਜਿਹਾ ਲਾਈਟ weight ਹੁੰਦਾ। ਇਹ ਖਾਦੀ ਦੇ ਵਿੱਚ ਆ ਗਿਆ, ਕਾਟਨ ਖਾਦੀ ਰਹਿਣ ਵਾਲੀ ਹੈ। ਥੋੜਾ ਜਿਹਾ weight ਇਹਦਾ ਜ਼ਿਆਦਾ ਹੁੰਦਾ, ਤੁਹਾਨੂੰ ਪਤਾ ਹੀ ਹੈ, ਤੁਸੀਂ ਖਾਦੀ ਦੇ ਸੂਟ ਬਾਏ ਕਰਦੇ ਹੋਵੋਗੇ। ਤੇ ਤੁਹਾਨੂੰ ਸ਼ਿਪਿੰਗ ਇਹਦੀ ਸੱਠ ਰੁਪਏ ਬਣ, ਜਿੱਥੇ ਅਸੀਂ ਤੁਹਾਨੂੰ ਪੰਜਾਹ ਰੁਪਏ ਸ਼ਿਪਿੰਗ ਲਾਉਣੀ ਜੀ, ਸੱਠ ਰੁਪਏ ਸ਼ਿਪਿੰਗ ਪੈਣ ਵਾਲੀ ਹੈ। ਇਹ ਵਾਲਾ ਚੈੱਕ ਕਰੋ ਜੀ, ਵਨ ਲੇਅਰ ਦੇ ਵਿੱਚ ਹੈ, ਖਾਦੀ ਦੇ ਵਿੱਚ ਰਹੂਗਾ। ਠੀਕ ਹੈ ਜੀ, ਖਾਦੀ ਦੇ ਵਿੱਚ ਵਨ ਲੇਅਰ ਦੇ ਵਿੱਚ ਰਹੂਗਾ। ਬਾਜ਼ੂ ਵੀ ਰੈਡੀ ਹੈ ਜੀ ਇਹਦੀਆਂ, ਤਾਂ ਇਹਦੀ ਪ੍ਰਾਈਸ ਰਹੂਗੀ ਸੱਤ ਸੌ ਰੁਪਏ। ਦੇਖੋ ਜੀ, ਬੜਾ ਪਿਆਰਾ ਜਿਹਾ ਸੂਟ ਹੈ, ਸੱਤ ਸੌ ਰੁਪਏ ਰਹੂਗੀ ਜੀ ਪ੍ਰਾਈਸ। ਜੈਨੂਅਲ ਦੀ ਸਾਡੀ ਪ੍ਰਾਈਸ ਰਹਿਣ ਵਾਲੀ ਹੈ ਜੀ। ਠੀਕ ਹੈ ਜੀ। ਬਹੁਤ ਪਿਆਰੇ ਸੂਟ ਮੇਰੇ ਭੈਣਾਂ ਨੇ ਪਸੰਦ ਕੀਤੇ ਸਾਡੇ ਇਹ ਵਾਲੇ, ਤੇ ਤੁਹਾਡੀ ਡਿਮਾਂਡ ਤੇ ਦੁਬਾਰਾ ਹਾਜ਼ਰ ਕੀਤੇ ਆ ਜੀ। ਇਸ ਤੋਂ ਅੱਗੇ ਇਹਦੇ ਵਿੱਚ ਦੂਸਰਾ ਕਲਰ ਰਹਿਣ ਵਾਲਾ ਜੀ, ਡਬਲ ਲੇਅਰ ਦੇ ਵਿੱਚ ਵੀ ਰਹੂਗਾ ਜੀ ਇਹ ਵਾਲਾ ਕਲਰ ਤੁਹਾਨੂੰ। ਦੇਖੋ ਜੀ, ਇਹ ਡਬਲ ਲੇਅਰ ਦੇ ਵਿੱਚ ਰਹੂਗਾ ਜੀ, ਸੇਮ ਇਹੀ ਕਲਰ ਡਬਲ ਲੇਅਰ ਦੇ ਵਿੱਚ ਰਹਿਣ ਵਾਲਾ। ਐਦਾਂ ਇਹਦੀਆਂ ਬਾਜ਼ੂ ਵੀ ਰੈਡੀ ਹੈ ਜੀ। ਤਾਂ ਇਹਦੀ ਪ੍ਰਾਈਸ ਤੁਹਾਨੂੰ ਪੈਣ ਵਾਲੀ ਹੈ ਸਾਢੇ ਸੱਤ ਸੌ, ਕਿਉਂਕਿ ਖਾਦੀ ਦੇ ਵਿੱਚ ਰਹਿਣ ਵਾਲਾ ਜੀ, ਬਿਲਕੁਲ ਪਿਓਰ ਖਾਦੀ ਦੇ ਵਿੱਚ ਰਹਿਣ ਵਾਲਾ ਜੀ। ਇਹ ਵਾਲੀਆਂ ਇਹਦੀਆਂ ਬਾਜ਼ੂ ਰੈਡੀ ਹੈ ਜੀ। ਠੀਕ ਹੈ ਜੀ, ਪੂਰੀਆਂ ਫੁੱਲ ਹੈਵੀ ਬਾਜ਼ੂ ਰੈਡੀ ਹੈ। ਤਾਂ ਪ੍ਰਾਈਸ ਰਹੂਗੀ ਇਹਦੀ ਸਾਢੇ ਸੱਤ ਸੌ ਦੇ ਵਿੱਚ। ਇਹਦੇ ਵਿੱਚ ਇੱਕ ਇਹ ਵਾਲਾ ਆਊਗਾ, ਬੜਾ ਪਿਆਰਾ ਜਿਹਾ ਕਲਰ, ਪਰਪਲ ਜਿਹਾ ਕਲਰ ਆਉਣਾ ਜੀ, ਬਹੁਤ ਹੀ ਪਿਆਰਾ ਕਾਟਨ ਖਾਦੀ ਸਟੱਫ ਹੈ ਜੀ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਬਾਜ਼ੂ ਵੀ ਤੁਹਾਨੂੰ ਰੈਡੀ ਮਿਲਣਗੀਆਂ, ਬਿਲਕੁਲ ਖਾਦੀ ਹੈ ਜੀ, ਕਾਟਨ ਖਾਦੀ ਸਟੱਫ ਰਹਿਣ ਵਾਲਾ।
ਇਹਦੀਆਂ ਬਾਜ਼ੂ ਦਿਖਾਵਾਂਗੇ ਤੁਹਾਨੂੰ, ਬੜੀਆਂ ਪਿਆਰੀਆਂ ਜਿਹੀਆਂ ਬਾਜ਼ੂ ਰੈਡੀ ਹੈ। ਦੇਖੋ ਜੀ, ਇਹ ਵਾਲੀਆਂ ਬਾਜ਼ੂ ਪੂਰੀਆਂ ਫੁੱਲ ਹੈਵੀ ਬਾਜ਼ੂ ਰੈਡੀ ਹੈ ਜੀ। ਠੀਕ ਹੈ ਜੀ, ਪ੍ਰਾਈਸ ਰਹੂਗੀ ਸਿਰਫ ਸਾਢੇ ਸੱਤ ਸੌ। ਚੈੱਕ ਕਰੋ, ਸਾਢੇ ਸੱਤ ਸੌ ਦਾ ਤੁਹਾਨੂੰ ਸੂਟ ਪੈਣ ਵਾਲਾ ਜੀ। ਖਾਦੀ ਕਾਟਨ, ਖਾਦੀ ਖਾਦੀ ਕਾਟਨ ਦੇ ਵਿੱਚ ਲੈ ਕੇ ਆਇਆ ਜੀ। ਦੇਖੋ ਜੀ, ਇਹ ਵੀ ਖਾਦੀ ਦੇ ਵਿੱਚ ਰਹੂਗਾ, ਖਾਦੀ ਸਟੱਫ ਹੈ ਜੀ, ਵਨ ਲੇਅਰ ਦੇ ਵਿੱਚ ਬਣਿਆ ਹੋਇਆ, ਬਾਜ਼ੂ ਵੀ ਇਹਦੀ ਰੈਡੀ ਹੈ ਤੇ ਇਹ ਵਾਲਾ ਨਿਓਨ ਮਹਿੰਦੀ ਕਲਰ ਦੇ ਵਿੱਚ ਰਹੂਗਾ ਜੀ। ਇਹ ਬਾਜ਼ੂ ਰੈਡੀ ਹੈ ਜੀ ਤੇ ਪ੍ਰਾਈਸ ਸਿਰਫ ਸੱਤ ਸੌ ਰੁਪਏ। ਸੱਤ ਸੌ ਦੇ ਵਿੱਚ ਤੁਸੀਂ ਸੂਟ ਲੈ ਸਕਦੇ ਹੋ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਹੈ, ਪੂਰਾ ਫੁੱਲ ਹੈਵੀ ਸੂਟ ਰੈਡੀ ਹੈ ਜੀ। ਉੱਪਰ ਤੱਕ ਤੁਹਾਨੂੰ ਬੂਟੀਆਂ ਮਿਲਣਗੀਆਂ ਜੀ, ਉੱਪਰ ਤੱਕ ਜਾ ਰਹੀਆਂ ਬੂਟੀਆਂ, ਪੂਰੇ ਸੂਟ ਉੱਪਰ ਮਿਲਣਗੀਆਂ। ਦੇਖੋ, ਬਹੁਤ ਪਿਆਰਾ ਸੂਟ ਰਹਿਣ ਵਾਲਾ ਹੈ। ਠੀਕ ਹੈ ਜੀ, ਫੁੱਲ ਹੈਵੀ ਰਹਿਣ ਵਾਲੀਆਂ ਦੀਆਂ ਬਾਜ਼ੂ ਹੈਵੀ ਰੈਡੀ ਹੈ ਤਾਂ ਪ੍ਰਾਈਸ ਸਿਰਫ ਰਹੂਗਾ ਸਾਢੇ ਸੱਤ ਸੌ। ਸਾਢੇ ਸੱਤ ਸੌ ਦੇ ਵਿੱਚ ਇਹ ਵਾਲਾ ਸੂਟ ਤੁਹਾਨੂੰ ਪੈਣ ਵਾਲਾ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਸੀਂ ਲੈ ਸਕਦੇ ਹੋ, ਇਹ ਵੀ ਵਨ ਲੇਅਰ ਦੇ ਵਿੱਚ ਆਊਗਾ ਜੀ, ਖਾਦੀ ਦੇ ਵਿੱਚ ਹੈ, ਲਾਈਟ ਜਿਹਾ ਲਵੈਂਡਰ ਕਲਰ ਹੈ, ਬਹੁਤ ਹੀ ਪਿਆਰਾ। ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਤੇ ਬਾਜ਼ੂ ਵੀ ਪੂਰੀਆਂ ਫੁੱਲ ਹੈਵੀ ਹੈ। ਇਹ ਵੀ ਖਾਦੀ ਸਟੱਫ ਰਹਿਣ ਵਾਲਾ ਹੈ। ਖਾਦੀ ਦੇ ਵਿੱਚ ਸਾਰੇ ਸੂਟ ਖਾਦੀ ਦੇ ਵਿੱਚ ਰਹਿਣਗੇ ਜੀ। ਇੱਕ ਦੋ ਸੂਟ ਤੁਹਾਨੂੰ ਕੈਮਰਿਕ ਵਿੱਚ ਦਿਖਾਵਾਂਗੇ। ਦੇਖੋ ਜੀ, ਇਹ ਵੀ ਖਾਦੀ ਹੈ, ਨਜ਼ਦੀਕ ਤੋਂ ਤੁਸੀਂ ਚੈੱਕ ਕਰ ਸਕਦੇ ਹੋ ਸਟੱਫ ਨੂੰ। ਦੇਖੋ ਜੀ, ਖਾਦੀ ਸਟੱਫ ਹੈ ਜੀ ਇਹ। ਠੀਕ ਹੈ ਜੀ, ਪ੍ਰਾਈਸ ਰਹੂਗੀ ਇਹਦੀ ਸਾਢੇ ਸੱਤ ਸੌ ਦੇ ਵਿੱਚ। ਸਾਢੇ ਸੱਤ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਪੈਣ ਵਾਲਾ ਜੀ। ਇਸ ਤੋਂ ਅੱਗੇ ਚੈੱਕ ਕਰੋ, ਇਹ ਵਾਲਾ ਕਲਰ ਚੈੱਕ ਕਰੋ ਜੀ, ਲਾਈਟ ਜਾਂ ਫਰੋਜ਼ੀ ਕਲਰ ਆਊਗਾ, ਇਹ ਕੈਮਰਿਕ ਦੇ ਵਿੱਚ ਰਹੂਗਾ, ਵਨ ਲੇਅਰ ਦੇ ਵਿੱਚ ਰੈਡੀ ਹੋਇਆ, ਪ੍ਰਾਈਸ ਰਹੂਗੀ ਸਾਢੇ ਛੇ ਸੌ। ਸਾਢੇ ਛੇ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ, ਵਨ ਲੇਅਰ ਦੇ ਵਿੱਚ ਪੈਣ ਵਾਲਾ ਤੇ ਇਹਦੀਆਂ ਵੀ ਬਾਜੂ ਤੁਹਾਨੂੰ ਮਿਲਣਗੀਆਂ ਬਹੁਤ ਹੀ ਪਿਆਰੀਆਂ ਜਿਹੀਆਂ ਰੈਡੀ ਹੋਈਆਂ। ਕੈਮਰਿਕ ਸਟੱਫ ਰਹੂਗਾ ਜੀ ਇਹ ਇਹ ਕੈਮਰਿਕ ਸਟੱਫ ਰਹਿਣ ਵਾਲਾ ਹੈ। ਦੇਖੋ ਜੀ, ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ। ਠੀਕ ਹੈ ਜੀ, ਇਹਦੀ ਪ੍ਰਾਈਸ ਰਹੂਗੀ ਸਾਢੇ ਛੇ ਸੌ। ਇਹ ਤੁਹਾਨੂੰ ਮਿਲੂਗਾ ਸਾਢੇ ਛੇ ਸੌ ਦੇ ਵਿੱਚ। ਇਸ ਤੋਂ ਅੱਗੇ ਤੁਹਾਨੂੰ ਬਲੈਕ ਵਿੱਚ ਮਿਲੂਗਾ, ਇਹ ਮੋਡਲ ਕਾਟਨ ਦੇ ਵਿੱਚ ਰੈਡੀ ਹੈ ਜੀ, ਡਬਲ ਲੇਅਰ ਦੇ ਵਿੱਚ ਰਹੂਗਾ ਬਲੈਕ। ਦੇਖੋ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਬਲੈਕ ਦੇ ਵਿੱਚ ਡਬਲ ਲੇਅਰ ਦੇ ਵਿੱਚ ਰਹੂਗਾ ਜੀ, ਮੋਡਲ ਕਾਟਨ ਦੇ ਵਿੱਚ। ਸਾਢੇ ਸੱਤ ਸੌ ਇਹਦੀ ਵੀ ਪ੍ਰਾਈਸ ਰਹਿਣ ਵਾਲੀ ਹੈ ਜੀ। ਪੂਰੀਆਂ ਫੁੱਲ ਹੈਵੀ ਬਾਜੂ ਰੈਡੀ ਹੈ। ਦੇਖੋ ਜੀ, ਫੁੱਲ ਹੈਵੀ ਬਾਜੂ ਰੈਡੀ ਹੈ, ਸਾਢੇ ਸੱਤ ਸੌ ਇਹਦੀ ਰਹੂਗੀ ਜੀ ਪ੍ਰਾਈਸ। ਠੀਕ ਹੈ ਜੀ, ਇਸ ਤੋਂ ਅਗਲੇ ਤੁਹਾਡੇ ਸੂਟ ਆਉਣਗੇ।
ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਵੀ ਕਾਫੀ ਡਿਮਾਂਡ ਸੀ ਮੇਰੀਆਂ ਭੈਣਾਂ ਦੀ ਇਸ ਵਾਲੇ ਸੂਟ ਦੀ। ਦੇਖੋ ਜੀ, ਦੋ ਪੈਨਲਸ ਜਾ ਰਹੇ ਆ, ਪੂਰਾ ਫੁੱਲ ਹੈਵੀ ਵਰਕ ਹੈ ਜੀ। ਦੇਖੋ ਜੀ, ਦੋ ਪੈਨਲਸ ਜਾ ਰਹੇ ਆ, ਪੈਨਲਸ ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨਾ ਹੈਵੀ ਵਰਕ ਹੋਇਆ ਜੀ, ਦੇਖ ਸਕਦੇ ਹੋ ਪੂਰਾ ਫੁੱਲ ਹੈਵੀ ਵਰਕ ਹੋਇਆ ਜੀ। ਤੇ ਇਹਦੀਆਂ ਬਾਜ਼ੂ ਬੜੀਆਂ ਸੋਹਣੀਆਂ ਜਿਹੀਆਂ ਰੈਡੀ ਹੈ। ਦੇਖੋ ਜੀ, ਇਹ ਵਾਲੀਆਂ ਇਹਦੀਆਂ ਬਾਜ਼ੂ ਰਹਿਣ ਵਾਲੀਆਂ, ਚੈੱਕ ਕਰੋ। ਠੀਕ ਹੈ ਜੀ, ਕਾਫੀ ਟ੍ਰੈਂਡ ਹੈ ਪੈਨਲਸ ਵਰਕ ਦਾ। ਇਹ ਵੀ ਖਾਦੀ ਸਟਾਫ ਰਹੂਗਾ ਜੀ, ਖਾਦੀ ਸਟਾਫ ਰਹੂਗਾ ਜੀ। ਬਹੁਤ ਪਿਆਰਾ ਸੂਟ ਬਣਨਾ ਤੁਹਾਡਾ ਰੈਡੀ ਹੋ ਕੇ, ਪ੍ਰਾਈਸ ਸਿਰਫ ਸਾਢੇ ਸੱਤ ਸੌ। ਇਹ ਵਾਲਾ ਸੂਟ ਚੈੱਕ ਕਰੋ ਜੀ, ਬੇਬੀ ਪਿੰਕ ਜਿਹਾ ਕਲਰ ਹੈ ਜੀ, ਪੂਰਾ ਫੁੱਲ ਹੈਵੀ ਸੂਟ ਰੈਡੀ ਹੈ ਜੀ। ਠੀਕ ਹੈ ਜੀ, ਪ੍ਰਾਈਸ ਸਿਰਫ ਸਾਢੇ ਸੱਤ ਸੌ, ਖਾਦੀ ਸਟਾਫ ਰਹੂਗਾ ਜੀ। ਬਾਜ਼ੂ ਵੀ ਰੈਡੀ ਹੈ ਜੀ ਇਹਦੀਆਂ, ਦੇਖੋ ਇਹ ਵਾਲੀਆਂ ਰਹਿਣਗੀਆਂ ਬਾਜ਼ੂ, ਖਾਦੀ ਸਟਾਫ ਹੈ ਜੀ, ਕਾਟਨ ਖਾਦੀ ਰਹੂਗਾ ਜੀ। ਇਹ ਦੇਖੋ ਜੀ, ਲਾਈਟ ਲਵੰਡਰ ਕਲਰ, ਇਹ ਵੀ ਖਾਦੀ ਹੈ ਜੀ, ਖਾਦੀ ਕਾਟਨ ਰਹੂਗਾ ਜੀ। ਬਹੁਤ ਵਧੀਆ ਸਟਾਫ ਲਗਾਇਆ ਜੀ ਇੱਕ ਅਸੀਂ। ਦੇਖੋ ਜੀ, ਚੈੱਕ ਕਰੋ, ਬੜਾ ਪਿਆਰਾ ਜਿਹਾ ਵਰਕ ਹੋਇਆ ਜੀ। ਖਾਦੀ ਦੇ ਉੱਪਰ ਰੈਡੀ ਕੀਤੇ ਆ ਸੂਟ, ਦੋ ਪੈਨਲਸ ਜਾ ਰਹੇ ਆ ਤੇ ਇਹਦੀਆਂ ਬਾਜ਼ੂ ਵੀ ਕਲਰ ਸਿਰਫ ਤੁਹਾਨੂੰ ਲਾਈਟ ਚਾਰਟ ਮਿਲਣਗੇ, ਬਹੁਤ ਇੰਗਲਿਸ਼ ਕਲਰ ਰਹਿਣ ਵਾਲੇ ਆ। ਇਹ ਵਾਲੀਆਂ ਸੀ ਇਹਦੀਆਂ ਬਾਜ਼ੂ, ਪ੍ਰਾਈਸ ਸਾਢੇ ਸੱਤ ਸੌ ਜੀ। ਇਹ ਵਾਲਾ ਸੂਟ ਚੈੱਕ ਕਰੋ ਜੀ, ਬਿਲਕੁਲ ਇੰਨਾ ਸੋਹਣਾ ਸਟਾਫ ਹੈ ਜੀ ਇਹ ਵਾਲਾ, ਬਹੁਤ ਹੀ ਸੌਫਟ। ਦੇਖੋ ਜੀ, ਬਹੁਤ ਪਿਆਰਾ ਲੈਮਨ ਕਲਰ ਦੇ ਵਿੱਚ ਬਹੁਤ ਪਿਆਰਾ ਸੂਟ ਰਹਿਣ ਵਾਲਾ, ਸਟਾਫ ਬਹੁਤ ਫਾਈਨ ਹੈ, ਬਿਲਕੁਲ ਕਾਟਨ ਸਟਾਫ ਹੈ ਜੀ। ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ, ਬਹੁਤ ਹੀ ਪਿਆਰੀਆਂ ਜਿਹੀਆਂ ਰਹਿਣਗੀਆਂ ਬਾਜ਼ੂ, ਪ੍ਰਾਈਸ ਸਿਰਫ ਸਾਢੇ ਛੇ ਸੌ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਸਿੰਧੀ ਵਰਕ ਦੇ ਵਿੱਚ ਹੋਰ ਵੀ ਸੂਟ ਮਿਲਣਗੇ ਜੀ, ਡਿਜ਼ਾਈਨ ਥੋੜੇ ਵੱਖਰੇ ਰਹਿਣਗੇ। ਇਹ ਵੀ ਵਰਕ ਬਹੁਤ ਪਿਆਰਾ, ਕਾਫੀ ਟ੍ਰੈਂਡਿੰਗ ਵਰਕ ਹੈ ਜੀ, ਇਹਨਾਂ ਦੀ ਵੀ ਕਾਫੀ ਡਿਮਾਂਡ ਸੀ। ਮੇਰੀਆਂ ਭੈਣਾਂ ਨੇ ਮੈਸੇਜ ਕਰ ਰਹੇ ਸੀ ਇਹ ਵਾਲੇ ਸੂਟ ਰੈਡੀ ਕਰਵਾਉਣ ਲਈ ਐਦਾਂ ਦੇ ਡਿਜ਼ਾਈਨ ਦੇ ਵਿੱਚ, ਉਹ ਵੀ ਅਸੀਂ ਰੈਡੀ ਕਰਵਾਤੇ ਆ ਜੀ। ਚੈੱਕ ਕਰੋ ਜੀ, ਇਹ ਦੋ ਪੈਨਲਸ ਆ ਰਹੇ ਆ, ਸਿੰਧੀ ਵਰਕ ਦੇ ਵਿੱਚ ਰਹਿਣਗੇ, ਸਿੰਧੀ ਵਰਕ ਹੈ, ਕੈਮਰਿਕ ਸਟਾਫ ਰਹੂਗਾ ਜੀ ਇਹ। ਤੇ ਦੋ ਪੈਨਲਸ ਜਾ ਰਹੇ ਆ ਬੜੇ ਪਿਆਰੇ ਜਿਹੇ ਸਿੰਧੀ ਵਰਕ ਦੇ ਵਿੱਚ, ਤੇ ਇਹ ਵਾਲੀਆਂ ਰਹਿਣਗੀਆਂ ਇਹਦੀਆਂ ਬਾਜ਼ੂ। ਠੀਕ ਹੈ ਜੀ, ਇਹਦੀ ਪ੍ਰਾਈਸ ਰਹੂਗੀ ਸਿਰਫ ਸੱਤ ਸੌ ਰੁਪਇਆ। ਸੱਤ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ, ਸਿੰਧੀ ਵਰਕ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਇਹ ਵੀ ਕੈਮਰਿਕ ਸਟੱਫ ਤੇ ਰੈਡੀ ਹੋਇਆ।
ਬਿਲਕੁਲ ਕਾਟਨ ਸਟਾਫ ਹੈ ਜੀ, ਇਹ ਵੀ ਕੋਈ ਮਿਕਸ ਸਟਾਫ ਨਹੀਂ ਹੈਗਾ, ਬਿਲਕੁਲ ਪਿਓਰ ਕਾਟਨ ਸਟਾਫ ਹੈ ਜੀ। ਦੇਖੋ ਜੀ, ਕੈਮਰਿਕ ਸਟਾਫ ਤੇ ਰੈਡੀ ਹੋਇਆ ਸੂਟ, ਪੂਰਾ ਸਿੰਧੀ ਵਰਕ ਦਾ, ਕਿੰਨਾ ਪਿਆਰਾ ਡਿਜ਼ਾਈਨ ਹੈ। ਇਹ ਵੀ ਤੁਹਾਡੀ ਡਿਮਾਂਡ ਤੇ ਰੈਡੀ ਕੀਤਾ, ਕਾਫੀ ਮੇਰੀਆਂ ਭੈਣਾਂ ਨੇ ਮੈਸੇਜ ਕਰਕੇ ਇਹ ਵਾਲਾ ਡਿਜ਼ਾਈਨ ਰੈਡੀ ਕਰਵਾਇਆ ਜੀ ਸਾਡੇ ਕੋਲੋਂ। ਕਾਫੀ ਟ੍ਰੈਂਡਿੰਗ ਡਿਜ਼ਾਈਨ ਹੈ। ਤੇ ਇਹ ਵਾਲੀਆਂ ਬਣੀਆਂ ਹੋਈਆਂ ਪੂਰੀਆਂ ਫੁੱਲ ਹੈਵੀ ਬਾਜ਼ੂ, ਦੇਖੋ ਜੀ, ਪੂਰੀਆਂ ਫੁੱਲ ਹੈਵੀ ਬਾਜ਼ੂ ਬਣੀਆਂ ਹੋਈਆਂ, ਸੱਤ ਸੌ ਰੁਪਏ ਦਾ ਪ੍ਰਾਈਸ ਰਹਿਣ ਵਾਲਾ ਜੀ। ਚੈੱਕ ਕਰੋ, ਇਹ ਕੈਮਰਿਕ ਸਟਾਫ ਤੇ ਰੈਡੀ ਹੋਇਆ। ਚੈੱਕ ਕਰੋ ਜੀ, ਬਹੁਤ ਪਿਆਰਾ ਸੂਟ ਰਹਿਣ ਵਾਲਾ, ਲਾਈਟ ਜਿਹਾ ਸਕਾਈ ਬਲੂ ਕਲਰ ਹੈ ਜੀ। ਠੀਕ ਹੈ ਜੀ, ਅੱਗੇ ਰਹੂਗਾ ਨਿਓਨ ਮਹਿੰਦੀ ਕਲਰ। ਚੈੱਕ ਕਰੋ, ਡਿਜ਼ਾਈਨ ਬਹੁਤ ਪਿਆਰਾ ਜੀ। ਦੇਖੋ ਜੀ, ਇਹ ਖਾਦੀ ਦੇ ਵਿੱਚ ਰਹੂਗਾ ਜੀ, ਇਹ ਨਿਓਨ ਮਹਿੰਦੀ ਕਲਰ ਹੈ, ਖਾਦੀ ਵਿੱਚ ਰਹੂਗਾ, ਪੂਰਾ ਫੁੱਲ ਹੈਵੀ ਵਰਕ ਹੈ, ਘੇਰਾ ਵੀ ਪੂਰਾ ਫੁੱਲ ਹੈਵੀ ਹੈ ਜੀ। ਠੀਕ ਹੈ ਜੀ, ਕੋਈ ਮਰਜ਼ੀ ਇਹਨੂੰ ਲੈ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਗਰਲਸ ਲੁੱਕ ਦੇ ਵਿੱਚ ਵੀ ਆਉਣਗੇ ਸੂਟ ਇਹ ਵਾਲੇ, ਕਿਉਂਕਿ ਜਿਹੜਾ ਸਿੰਧੀ ਵਰਕ ਹੈ ਨਾ, ਇਹ ਸਿੰਪਲ ਸੋਬਰ ਵਰਕ ਹੁੰਦਾ, ਇਹ ਗਰਲਸ ਲੁੱਕ ਦੇ ਵਿੱਚ ਆਉਣ ਵਾਲੇ ਆ। ਤੇ ਬਾਕੀ ਜਿਹੜੀਆਂ ਮੇਰੀਆਂ ਭੈਣਾਂ ਚਾਲੀ ਪਲੱਸ ਆ ਜਾਂ ਪੰਜਾਹ ਪਲੱਸ ਆ ਜੀ, ਉਹ ਵੀ ਇਹ ਸੂਟ ਨੂੰ ਲੈ ਪਾ ਸਕਦੀਆਂ, ਕਿਉਂਕਿ ਸਿੰਪਲ ਸੋਬਰ ਵਰਕ ਰਹਿਣ ਵਾਲਾ, ਬਹੁਤ ਹੀ ਪਿਆਰਾ। ਪ੍ਰਾਈਸ ਰਹੂਗੀ ਸਾਢੇ ਸੱਤ ਸੌ। ਇਹਦੇ ਵਿੱਚ ਇੱਕ ਆਊਗਾ ਆਫ ਵਾਈਟ ਦੇ ਵਿੱਚ, ਖਾਦੀ ਸਟੱਫ ਰਹੂਗਾ ਜੀ। ਇਹ ਆਫ ਵਾਈਟ ਦੇ ਵਿੱਚ ਰਹਿਣ ਵਾਲਾ ਖਾਦੀ ਸਟੱਫ ਰਹੂਗਾ ਜੀ, ਕਾਟਨ ਖਾਦੀ ਹੈ, ਕੋਈ ਮਿਕਸ ਵਾਲੀ ਖਾਦੀ ਨਹੀਂ ਹੈਗੀ, ਬਿਲਕੁਲ ਕਾਟਨ ਖਾਦੀ ਹੈ। ਚੈੱਕ ਕਰੋ, ਪੂਰਾ ਫੁੱਲ ਹੈਵੀ ਵਰਕ ਰਹਿਣ ਵਾਲਾ ਜੀ, ਪੂਰਾ ਫੁੱਲ ਹੈਵੀ ਵਰਕ ਹੈ ਜੀ। ਤੇ ਬਾਜ਼ੂ ਵੀ ਤੁਹਾਨੂੰ ਪੂਰੀਆਂ ਫੁੱਲ ਹੈਵੀ ਮਿਲਣਗੀਆਂ ਜੀ। ਚੈੱਕ ਕਰੋ ਜੀ, ਕਿੰਨੀਆਂ ਫੁੱਲ ਹੈਵੀ ਬਾਜ਼ੂ ਆ। ਪ੍ਰਾਈਸ ਰਹੂਗੀ ਸਾਢੇ ਸੱਤ ਸੌ ਰੁਪਿਆ। ਠੀਕ ਹੈ ਜੀ, ਇਹਦੇ ਵਿੱਚ ਇੱਕ ਕਲਰ ਇਹ ਵਾਲਾ ਮਿਲੂਗਾ, ਲਾਈਟ ਜਾਂ ਲਵੈਂਡਰ ਕਲਰ, ਕਾਫੀ ਟ੍ਰੈਂਡਿੰਗ ਕਲਰ ਹੈ ਜੀ ਇਹ ਵੀ। ਦੇਖੋ ਜੀ, ਇਹਦੀ ਡਿਜ਼ਾਈਨਿੰਗ ਇਹ ਵਾਲੀ ਆਊਗੀ, ਇਹ ਡਿਫਰੈਂਟ ਡਿਜ਼ਾਈਨਿੰਗ ਆ ਥੋੜੀ ਜੀ, ਬਹੁਤ ਪਿਆਰੀ ਡਿਜ਼ਾਈਨਿੰਗ ਰਹਿਣ ਵਾਲੀ ਹੈ। ਦੇਖੋ ਜੀ, ਪੂਰਾ ਫੁੱਲ ਹੈਵੀ ਫਰੰਟ ਵਰਕ ਹੈ ਜੀ। ਕੋਈ ਮਰਜ਼ੀ ਭੈਣ ਮੇਰੀ ਪਾ ਲਓ ਇਹਨੂੰ, ਕੋਈ ਗਰਲਿਸ਼ ਲੁੱਕ ਵੀ ਪਾ ਸਕਦੇ ਹੋ। ਠੀਕ ਹੈ ਜੀ, ਕਲਰ ਬੜਾ ਸੋਬਰ ਜਿਹਾ ਤੇ ਪੂਰੀਆਂ ਫੁੱਲ ਹੈਵੀ ਬਾਜ਼ੂ ਆ। ਦੇਖੋ, ਚੈੱਕ ਕਰੋ, ਪੂਰੀਆਂ ਫੁੱਲ ਹੈਵੀ ਬਾਜ਼ੂ ਆ ਤੇ ਪ੍ਰਾਈਸ ਸਿਰਫ ਰਹਿਣ ਵਾਲੀ ਆ ਸਾਢੇ ਸੱਤ ਸੌ। ਖਾਦੀ ਕਾਟਨ ਖਾਦੀ ਦੇ ਵਿੱਚ ਰੈਡੀ ਆ ਜੀ ਸੂਟ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਪੀਚ ਪਿੰਕ ਜਿਹਾ ਕਲਰ ਹੈ, ਬਹੁਤ ਹੀ ਪਿਆਰਾ। ਠੀਕ ਹੈ, ਪੀਚ ਪਿੰਕ ਜਿਹਾ ਕਲਰ ਹੈ, ਬਹੁਤ ਜ਼ਿਆਦਾ ਪਿਆਰਾ ਕਲਰ ਰਹਿਣ ਵਾਲਾ ਹੈ। ਚੈੱਕ ਕਰੋ ਜੀ, ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਵੇਖੋ, ਪੂਰਾ ਫੁੱਲ ਹੈਵੀ ਵਰਕ ਜਿਹਾ, ਪੂਰਾ ਫੁੱਲ ਹੈਵੀ ਵਰਕ ਹੈ ਜੀ ਇਹਦਾ। ਮਹਿਰੂਨ ਦੇ ਨਾਲ ਰੈਡੀ ਹੋਇਆ, ਡਬਲ ਸ਼ੇਡਡ ਮਹਿਰੂਨ ਦੁਪੱਟਾ ਲੈ ਲਓ ਤੇ ਪੂਰੀਆਂ ਫੁੱਲ ਹੈਵੀ ਰਹਿਣ ਵਾਲੀਆਂ ਬਾਜ਼ੂ। ਦੇਖੋ ਜੀ, ਪੂਰੀਆਂ ਫੁੱਲ ਹੈਵੀ ਰਹਿਣ ਵਾਲੀਆਂ ਬਾਜ਼ੂ ਤੇ ਪ੍ਰਾਈਸ ਸਿਰਫ ਰਹਿਣ ਵਾਲੀ ਹੈ ਸਾਢੇ ਸੱਤ ਸੌ। ਕਾਟਨ ਖਾਦੀ ਸਟਾਫ ਰਹੂਗਾ ਜੀ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ, ਦੇਖੋ ਜੀ, ਕਾਟਨ ਖਾਦੀ ਸਟਾਫ ਹੈ ਜੀ। ਦੇਖੋ ਜੀ, ਪੂਰਾ ਫੁੱਲ ਹੈਵੀ ਸੂਟ ਰਹਿਣ ਵਾਲਾ ਹੈ। ਠੀਕ ਹੈ ਜੀ, ਤੇ ਪੂਰੀਆਂ ਫੁੱਲ ਹੈਵੀ ਰਹਿਣਗੀਆਂ ਬਾਜ਼ੂ। ਚੈੱਕ ਕਰੋ ਜੀ, ਪੂਰੀਆਂ ਫੁੱਲ ਹੈਵੀ ਰਹਿਣਗੀਆਂ ਬਾਜ਼ੂ। ਖਾਦੀ ਕਾਟਨ ਖਾਦੀ ਆ ਜੀ ਤੇ ਪ੍ਰਾਈਸ ਸਿਰਫ ਰਹਿਣ ਵਾਲੀ ਹੈ ਸਾਢੇ ਸੱਤ ਸੌ। ਠੀਕ ਹੈ ਜੀ, ਜਲਦੀ ਜਲਦੀ ਤੁਸੀਂ ਸਕਰੀਨਸ਼ਾਟ ਲਓ ਜੀ। ਅੱਜ ਅਸੀਂ ਕਾਫੀ ਸਾਰੇ ਸੂਟ ਤੁਹਾਡੇ ਵਾਸਤੇ ਰੈਡੀ ਕਰਵਾਤੇ। ਉਦਣ ਵਾਲੀ ਵੀਡੀਓ ਵਿੱਚ ਸਟਾਕ ਸਿਰਫ ਦੋ ਘੰਟਿਆਂ 'ਚ ਕਲੀਅਰ ਹੋ ਗਿਆ ਸੀ ਤੇ ਮੇਰੀਆਂ ਅਸੀਂ ਭੈਣਾਂ ਵਾਸਤੇ ਹੁਣ ਜ਼ਿਆਦਾ ਸਟਾਕ ਲੈ ਕੇ ਆਏ ਹਾਂ। ਦੇਖੋ ਜੀ, ਪੂਰਾ ਫੁੱਲ ਹੈਵੀ ਸੂਟ ਹੈ ਜੀ, ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ ਤੇ ਪੂਰੀਆਂ ਫੁੱਲ ਹੈਵੀ ਬਾਜ਼ੂ ਆ ਤੇ ਕਾਟਨ ਖਾਦੀ ਸਟਾਫ ਰਹੂਗਾ ਜੀ, ਕਾਟਨ ਖਾਦੀ ਤੇ ਪ੍ਰਾਈਸ ਸਾਢੇ ਸੱਤ ਸੌ। ਠੀਕ ਹੈ ਜੀ, ਇਸ ਤੋਂ ਅੱਗੇ ਰਹੂਗਾ ਆਫ ਵਾਈਟ। ਦੇਖੋ ਜੀ, ਆਫ ਵਾਈਟ ਚੈੱਕ ਕਰੋ ਜੀ, ਆਫ ਵਾਈਟ ਦੇ ਵਿੱਚ ਚੈੱਕ ਕਰੋ, ਚੈੱਕ ਕਰੋ ਜੀ, ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਖਾਦੀ ਕਾਟਨ ਸਟਾਫ ਹੈ ਜੀ, ਕਾਟਨ ਖਾਦੀ ਹੈ, ਬਿਲਕੁਲ ਸਿੰਪਲ ਸੋਬਰ। ਦੇਖੋ ਜੀ, ਪੂਰਾ ਫੁੱਲ ਹੈਵੀ ਸੂਟ ਹੈ ਜੀ, ਸਿੰਧੀ ਵਰਕ ਰਹੂਗਾ ਜੀ। ਠੀਕ ਹੈ ਜੀ, ਸਿੰਧੀ ਵਰਕ ਹੈ, ਪੂਰਾ ਫੁੱਲ ਹੈਵੀ ਸੂਟ ਵਰਕ ਹੈ ਤੇ ਪੂਰੀਆਂ ਫੁੱਲ ਹੈਵੀ ਰਹਿਣਗੀਆਂ ਬਾਜ਼ੂ। ਦੇਖੋ ਜੀ, ਪੂਰੀਆਂ ਫੁੱਲ ਹੈਵੀ ਰਹਿਣਗੀਆਂ ਬਾਜ਼ੂ, ਤਾਂ ਪ੍ਰਾਈਸ ਸਿਰਫ ਰਹੂਗੀ ਸਾਢੇ ਸੱਤ ਸੌ। ਠੀਕ ਹੈ ਜੀ, ਅੱਜ ਮੇਰੀਆਂ ਭੈਣਾਂ ਦੀਆਂ ਸਭ ਨੂੰ ਸੂਟ ਮਿਲਣਗੇ ਜੀ। ਕਾਫੀ ਸੂਟ ਅਸੀਂ ਰੈਡੀ ਕਰਵਾਏ ਆ ਸਿੰਧੀ ਵਰਕ ਤੇ, ਡਿਜ਼ਾਈਨ ਵੀ ਡਿਫਰੈਂਟ ਲੈ ਕੇ ਆਏ ਆ ਸਿੰਧੀ ਵਰਕ ਦੇ। ਦੇਖੋ ਜੀ, ਇਹ ਵੀ ਸਿੰਧੀ ਵਰਕ ਹੈ, ਕਲਰ ਚੈੱਕ ਕਰੋ, ਬਹੁਤ ਪਿਆਰਾ ਕਲਰ ਹੈ। ਠੀਕ ਹੈ ਜੀ, ਤੇ ਪੂਰਾ ਫੁੱਲ ਹੈਵੀ ਸੂਟ ਰੈਡੀ ਹੈ ਤੇ ਪੂਰੀਆਂ ਫੁੱਲ ਹੈਵੀ ਰਹਿਣ ਵਾਲੀਆਂ ਬਾਜ਼ੂ, ਸਿੰਧੀ ਵਰਕ ਰਹਿਣ ਵਾਲਾ ਜੀ, ਕਾਟਨ ਖਾਦੀ ਸਟਾਫ ਹੈ, ਪ੍ਰਾਈਸ ਸਿਰਫ ਸਾਢੇ ਸੱਤ ਸੌ ਜੀ। ਇਹ ਵੀ ਕਾਟਨ ਖਾਦੀ ਤੇ ਰਹੂਗਾ ਜੀ, ਚੈੱਕ ਕਰੋ, ਕਾਟਨ ਖਾਦੀ ਰਹੂਗਾ ਜੀ। ਚੈੱਕ ਕਰੋ ਜੀ, ਕਾਟਨ ਖਾਦੀ ਆ। ਦੇਖੋ ਜੀ, ਕਲਰ ਚੈੱਕ ਕਰੋ, ਇਹ ਜਿਹੜਾ ਵਰਕ ਹੋਇਆ ਵਾਈਨ ਦੇ ਵਿੱਚ, ਪਿੰਕ ਦੇ ਉੱਪਰ ਵਾਈਨ ਦੇ ਵਿੱਚ ਵਰਕ ਹੋਇਆ, ਵਾਈਨ ਥ੍ਰੈਡ ਲੱਗਿਆ ਜੀ, ਸਿੰਧੀ ਵਰਕ ਹੈ ਜੀ, ਵਾਈਨ ਥ੍ਰੈਡ ਲੱਗਿਆ ਤੇ ਪੂਰੀਆਂ ਫੁੱਲ ਹੈਵੀ ਰਹਿਣ ਵਾਲੀਆਂ ਬਾਜ਼ੂ। ਚੈੱਕ ਕਰੋ ਜੀ, ਪੂਰੀਆਂ ਫੁੱਲ ਹੈਵੀ ਰਹਿਣਗੀਆਂ ਬਾਜ਼ੂ। ਦੇਖੋ ਜੀ, ਪ੍ਰਾਈਸ ਸਿਰਫ ਸਾਢੇ ਸੱਤ ਸੌ, ਕਾਟਨ ਖਾਦੀ ਸਟੱਫ ਰਹੂਗਾ ਜੀ, ਪਿਓਰ ਕਾਟਨ ਖਾਦੀ ਸਟੱਫ ਰਹੂਗਾ ਜੀ। ਇਸ ਤੋਂ ਅੱਗੇ ਸਾਡੇ ਕੋਲ ਲਾਸਟ ਚੇ ਵਾਲਾ ਸੂਟ ਹੈ ਜੀ, ਇਹ ਵੀ ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਹੈ, ਚੈੱਕ ਕਰੋ। ਦੇਖੋ ਜੀ, ਇਹ ਵਾਲਾ ਹੈਗਾ ਜੀ ਘੇਰਾ ਰੈਡੀ, ਪੂਰਾ ਸੋਹਣਾ ਜਿਹਾ ਘੇਰਾ ਰੈਡੀ ਹੋਇਆ। ਠੀਕ ਹੈ ਜੀ, ਇਹਦੀਆਂ ਪੂਰੀਆਂ ਫੁੱਲ ਹੈਵੀ ਰਹਿਣ ਵਾਲੀਆਂ ਬਾਜ਼ੂ। ਇਹ ਨੇਵੀ ਬਲੂ ਕਲਰ ਹੈ ਜੀ, ਨੇਵੀ ਬਲੂ ਕਲਰ ਹੈ, ਸਟੱਫ ਰਹੂਗਾ ਮਸਲੀਨ ਤੇ ਰੈਡੀ ਹੋਇਆ ਜੀ ਇਹ। ਪੂਰੀਆਂ ਫੁੱਲ ਹੈਵੀ ਬਾਜ਼ੂ ਆ, ਮਸਲੀਨ ਸਟੱਫ ਰਹੂਗਾ ਜੀ ਇਹ। ਤੇ ਇਹ ਵਾਲਾ ਰਹੂਗਾ ਜੀ ਘੇਰਾ, ਚੈੱਕ ਕਰੋ। ਇਹ ਵਾਲਾ ਰਹਿਣਗੀਆਂ ਬਾਜ਼ੂ ਪੂਰੀਆਂ ਫੁੱਲ ਹੈਵੀ, ਇਹ ਰਹੂਗਾ ਘੇਰਾ। ਪ੍ਰਾਈਸ ਸਿਰਫ ਰਹੂਗੀ ਸਾਢੇ ਛੇ ਸੌ, ਠੀਕ ਹੈ ਜੀ। ਮਸਲੀਨ ਬਿਲਕੁਲ ਪਿਓਰ ਸੌਫਟ ਵਾਲੀ ਮਸਲੀਨ ਤੇ ਰੈਡੀ ਹੈ ਜੀ ਸੂਟ ਇਹ ਵਾਲਾ, ਪ੍ਰਾਈਸ ਸਾਢੇ ਛੇ ਸੌ। ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ ਸੂਟਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਕੱਲ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।